ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ।
ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ।
ਜੀ ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ।
ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ।
ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ।
ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ।
ਉਹ ਜਦੋਂ ਬੁਰਾ ਸਮਾਂ ਇਨਸਾਨ ਤੇ ਆਣ ਪੈਂਦਾ, ਬੜਾ ਸੋਹਣਾ ਕਿਸੇ ਨੇ ਲਿਖਿਆ। ਉਹ ਜਦੋਂ ਬੁਰਾ ਸਮਾਂ ਇਨਸਾਨ ਤੇ ਆਣ ਪੈਂਦਾ, ਤੇ ਸੱਪ ਰੱਸੀਆਂ ਦੇ ਬਣ ਬਣ ਡੱਸ ਜਾਂਦੇ। ਉਹ ਬੁਰੇ ਭਲੇ ਦੀ ਰਹਿੰਦੀ ਨਾ ਸਾਰ ਕੋਈ, ਬੁਰੇ ਭਲੇ ਦੀ ਰਹਿੰਦੀ ਨਾ ਸਾਰ ਕੋਈ, ਯਾਰ ਯਾਰਾਂ ਤੋਂ ਪਾਸਾ ਵੱਟ ਜਾਂਦੇ। ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ।
ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ।
ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਵੇ ਨਾ, ਇੱਕ ਵਾਰੀ ਲੰਘਿਆ ਵੇਲਾ।
ਰਾਜਾ ਫਿਰ ਕਹਿੰਦੇ ਤੁਰਿਆ ਜਾਂਦਾ, ਓਏ ਜਾ ਕੇ ਮਿੰਨਤ ਹੀ ਕਰ ਲਵਾਂ, ਦੁਬਾਰਾ ਚਰਨਾਂ ਅੰਮ੍ਰਿਤ ਮਿਲ ਜਾਵੇ, ਦੁਬਾਰਾ ਕਿਰਪਾ ਹੋ ਜਾਵੇ। ਕਾਂਸ਼ੀ ਬਨਾਰਸ ਦੀ ਧਰਤੀ ਤੇ ਪਹੁੰਚਦਾ ਹੈ। ਉਦਾਂ ਹੀ ਲਾਈਨਾਂ ਲੱਗੀਆਂ ਹੋਈਆਂ ਨੇ, ਲਾਈਨ ਦੇ ਵਿੱਚ ਨਿੰਮੋ ਝੂਣਾ ਜਿਹਾ ਹੋ ਕੇ ਖੜ੍ਹ ਗਿਆ। ਜਦੋਂ ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਕੋਲ ਪਹੁੰਚਿਆ, ਨਮਸਕਾਰ ਕੀਤੀ।
ਝੋਲੀ ਅੱਡ ਕੇ ਖੜ੍ਹ ਗਿਆ, ਕਹਿੰਦਾ, ਮਹਾਰਾਜ ਕਿਰਪਾ ਕਰ ਦਿਓ ਜੀ, ਚਰਨਾਂ ਅੰਮ੍ਰਿਤ ਦੀ ਦਾਤ ਦੇ ਦਿਓ। ਮੇਰੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਪਹਿਲਾਂ ਵੀ ਲੱਗਦਾ ਆਇਆ ਸੈਂ ਰਾਜਨ? ਕਹਿੰਦਾ, ਜੀ ਆਇਆ ਸੈਂ। ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਓਦਣ ਗੱਲ ਕੁਝ ਹੋਰ ਸੀ ਤੇ ਅੱਜ ਗੱਲ ਕੁਝ
ਹੋਰ ਹੈ।
ਹੋਰ ਹੈ। ਕਹਿੰਦੇ, ਓਏ ਹੁਣ ਪਤਾ ਨਹੀਂ ਕਿੰਨੇ ਜਨਮ ਉਡੀਕਣਾ ਪਵੇਗਾ ਤੈਨੂੰ, ਕਿੰਨੇ ਜਨਮ। ਫਿਰ ਕਹਿੰਦੇ ਰਾਜਾ ਚਰਨਾਂ ਤੇ ਢਹਿ ਪਿਆ। ਕਹਿੰਦੇ, ਹਰ ਹਰ ਸੋਹੰ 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 ਹਰ ਹਰ ਜਪਿਆ ਕਰ, ਫਿਰ ਕਿਰਪਾ ਹੋਵੇਗੀ। ਇਸ ਕਰਕੇ ਪਿਆਰਿਓ, ਸਾਡੇ ਕੋਲੇ ਟਾਈਮ ਹੈ, ਇਹ ਟਾਈਮ ਨੂੰ ਆਪਣੇ ਗੁਰੂ ਦੇ ਲੇਖੇ ਲਾ ਦਈਏ। ਤੁਸੀਂ ਆਪਣੇ ਕੰਮ ਕਰਦੇ ਹੋ, ਕਾਰੋਬਾਰ ਕਰਦੇ ਹੋ। ਹੁਣ ਭੈਣ ਜੀ ਹੋਣੀ, ਮਾਤਾ ਜੀ ਹੋਣੀ ਵਿਦੇਸ਼ ਦੇ ਵਿੱਚ ਰਹਿੰਦੇ ਨੇ ਤੇ ਬੇਅੰਤ NRI area ਹੈ। ਹੁਣ ਬਾਹਰ ਵੀ ਜਾਣਾ, ਹੁਣ ਫਿਰ ਮੈਂ ਇੰਗਲੈਂਡ ਚੱਲ ਜਾਣਾ ਦੀਵਾਲੀ ਤੋਂ ਬਾਅਦ। ਤੇ ਜਾਈਦਾ, ਦੇਖੀਦਾ ਉੱਥੇ ਜਾ ਕੇ, ਉੱਥੇ ਬੜਾ ਕੁਝ ਮੈਂ ਗਾਈਡ ਕਰਦਾ ਹੁੰਨਾ, ਬੜਾ ਕੁਝ ਸਿੱਖੀਦਾ ਵੀ ਹੈ। ਦੁਖੀ ਤੋਂ ਦੁਖੀ ਲੋਕ ਪਏ ਨੇ। ਕਹੀਦਾ ਇਹ ਲੋਕ ਕਹਿੰਦੇ ਪਾਉਂਡ ਕਮਾਉਣ ਵਾਲੇ ਸੌਖੇ ਨੇ, ਡਾਲਰ ਕਮਾਉਣ ਵਾਲੇ ਸੌਖੇ ਨੇ, ਇੰਗਲੈਂਡ ਬੈਠੇ ਸੌਖੇ ਨੇ, ਹਾਂਗਕਾਂਗ, ਕੈਨੇਡਾ, ਅਮਰੀਕਾ ਬੈਠੇ ਸੌਖੇ ਨੇ। ਪਰ ਪਿਆਰਿਆ, ਸੁੱਖ ਤੇਰੇ ਕਰਮਾਂ ਦਾ ਹੈ। ਜੇ ਇੱਥੇ ਸੁਖੀ ਹੈ, ਫਿਰ ਤੈਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਇੱਥੇ ਸੁੱਖ ਆ ਜਿਹੜਾ, ਜਿਹੜਾ ਸੁੱਖ ਕਹਿੰਦੇ ਛੱਜੂ ਦੇ ਚੁਬਾਰੇ, ਉਹ ਪਲਖ ਨਾ ਵਿਖਾਰੇ। ਕਹਿੰਦੇ ਹੁੰਦੇ ਨਾ, ਜਿਹੜਾ ਸੁੱਖ ਆਪਦੇ ਘਰੇ ਹੈ। ਜੇ ਵਿਦੇਸ਼ਾਂ 'ਚ ਵੀ ਜਾਣਾ, ਅੰਦਰ ਆਪਣਾ ਸੁਖੀ ਰੱਖ, ਮੈਡੀਟੇਸ਼ਨ ਕਰਿਆ ਕਰ, ਓਨਾ ਕੁ ਭਾਰ ਚੱਕ ਜਿੰਨਾ ਕੁ ਚੱਕ ਕੇ ਅੱਗੇ ਤੁਰ ਸਕੇ। ਵਾਧੂ ਦਾ ਬੋਝ, ਵਾਧੂ ਦਾ ਬਰਡਨ, ਬੋਝ ਪਾਉਣਾ ਦਿਮਾਗ ਤੇ ਬਹੁਤ ਮਾੜੀ ਗੱਲ ਹੈ ਪਿਆਰਿਓ। ਆਪਣੇ ਮਾਈਂਡ ਨੂੰ ਫਰੈਸ਼ ਰੱਖੋ। ਚੰਗੇ ਮਾੜੇ ਟਾਈਮ ਬੰਦੇ ਤੇ ਆਉਂਦੇ ਰਹਿੰਦੇ ਨੇ, ਅੱਜ ਕੁਝ ਹੋਰ ਟਾਈਮ ਹੈ, ਕੱਲ੍ਹ ਨੂੰ ਕੁਝ ਹੋਰ ਆ ਜਾਵੇਗਾ। ਸਦਾ ਇਕਸਾਰ ਨਹੀਂ ਰਹਿੰਦੇ, ਜ਼ਮਾਨੇ ਬਦਲ ਜਾਂਦੇ ਨੇ। ਇਸ ਕਰਕੇ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਮੇਰੇ ਅਤੀ ਸਨਮਾਨਯੋਗ ਵੱਡੇ ਭੈਣ ਜੀ ਵੀ ਕਹਿ ਸਕਦਾ, ਮਾਤਾ ਜੀ ਵੀ ਕਹਿ ਸਕਦਾ, ਨਰਿੰਦਰ ਕੌਰ ਜੀ ਤੇ ਧਰਮ ਪਤਨੀ ਸਵਰਗਵਾਸੀ ਸ਼੍ਰੀ ਹਰਭਜਨ ਲਾਲ ਜੀ, ਕਿਉਂਕਿ ਸਮੁੱਚਾ ਪਰਿਵਾਰ ਸ਼੍ਰੀ ਪ੍ਰਵਿੰਦਰ ਕੁਮਾਰ ਜੀ, ਜਿਨ੍ਹਾਂ ਦਾ ਅੱਜ ਜਨਮ ਦਿਨ ਹੈ, ਸਾਡੇ ਸਮੁੱਚੇ ਜਥੇ ਵੱਲੋਂ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਸੱਚੇ ਪਾਤਸ਼ਾਹ ਗੁਰੂ ਰਵਿਦਾਸ ਮਹਾਰਾਜ ਤੁਹਾਡੇ ਤੇ ਕਿਰਪਾ ਕਰਨ। ਜਿਵੇਂ ਸਾਡੇ ਇੱਕ ਪ੍ਰੇਮ ਵਾਲੇ ਸੀ, ਕਹਿੰਦੇ, ਮਹਾਰਾਜ ਮੈਂ ਗੁਰੂ ਘਰ 'ਚ ਸੇਵਾ ਕਰਦਾ, ਪਰ ਗੁਰੂ ਦੇ ਅੱਗੇ ਨਾ ਝੋਲੀ ਅੱਡ ਕੇ ਪਤਾ ਕੀ ਮੰਗਦਾ?
ਉਹਦਾ ਨਾਂ ਦਰਸ਼ਨ ਸਿੰਘ ਸੀ। ਕਹਿੰਦੇ ਜੀ ਗੁਰੂ ਅੱਗੇ ਝੋਲੀ ਅੱਡ ਕੇ ਮੰਗਦਾ, ਸੱਚੇ ਪਾਤਸ਼ਾਹ ਤੂੰ ਮੈਨੂੰ ਇੰਨਾ ਦੇ, ਇੰਨੀ ਕਿਰਪਾ ਕਰ ਵੀ ਲੋਕ ਵੀ ਕਹਿਣ ਵੀ ਦਰਸ਼ਨ ਸਿੰਘ ਨੇ ਸੇਵਾ ਕੀਤੀ ਸੀ, ਉਹਨੂੰ ਗੁਰੂ ਘਰੋਂ ਆ ਮਿਲਿਆ। ਤੇ ਬੇਨਤੀ ਕਰਦਾ ਸੱਚੇ ਪਾਤਸ਼ਾਹ ਇਹਨਾਂ ਨੂੰ ਇੰਨਾ ਕੁ ਦਿਨ ਧਰ ਧਰ ਕੇ ਪੁੱਲਣ ਦੇਂਦਾ ਦੇ ਲੈਂਦੇ ਥੱਕ ਪਾਹੇ ਜੁਗਾ ਜਗੰਤਰ ਖਾਹੀ ਖਾਹੇ।
ਖਾਹੀ
ਸਮੁੱਚੇ ਪਰਿਵਾਰ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਕਿਰਪਾ ਦਾ ਮੇਘ ਬਰਸਾਈ ਰੱਖਣ। ਬੋਲਦਿਆਂ ਇੱਕ ਨਹੀਂ ਅਨੇਕਾਂ ਗਲਤੀਆਂ ਹੋ ਜਾਣੀਆਂ, ਸੁਭਾਵਿਕ ਨੇ, ਗੁਰੂ ਸਾਹਿਬ ਬਖਸ਼ਣ ਯੋਗ ਨੇ। ਤੇ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਸਾਰੀ ਸੰਗਤ ਇੱਕ ਵਾਰ ਮਿਲ ਕੇ ਬੋਲੋ, ਜੋ ਬੋਲੇ ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ
ਜੈ।
ਰਾਜਾ ਬਲੀ ਕਰ ਭਲੀ, ਰਾਜਾ ਬਲੀ ਤੇ ਨਾਮ ਜ਼ਰੂਰ ਜਪਿਆ ਕਰੋ।
ਕਰ ਭਲੀ।
ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ।
ਨਹੀਂ ਛੁਟਕਾਰਾ।
ਤੁਸੀਂ ਭਜਨ ਤੋਂ ਬਿਨਾਂ ਛੁਟਕਾਰਾ ਪਾ ਕੇ ਵਿਖਾਓ। ਤੇ ਭਜਨ ਕਰਨਾ, ਜੇ ਭੋਜਨ ਦੀ ਲੋੜ ਹੈ ਨਾ, ਫਿਰ ਭਜਨ ਵੀ ਕਰਨਾ ਬੜਾ ਜ਼ਰੂਰੀ ਹੈ ਪਿਆਰਿਓ। ਭਜਨ ਕਰਨਾ, ਉਹਦੀ ਹਸਤੀ ਨੂੰ ਮਾਣੀਏ, ਰੱਬ ਦੀ ਹਸਤੀ ਨੂੰ। ਬੜਾ ਵੱਡਾ ਹੈ ਉਹ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਤੇ ਸਾਡੇ ਮਹਾਂਪੁਰਖਾਂ ਨੇ ਬਚਨ ਸੁਣਾਉਣਾ, ਉਹ ਕਹਿੰਦੇ ਨਾ ਕੋਈ ਪੁਰਾਣੇ ਸਮਿਆਂ ਦੇ ਵਿੱਚ ਕਹਿੰਦੇ ਟਿੱਬਿਆਂ ਦੇ ਵਿੱਚ ਚਲਿਆ ਜਾਵੇ, ਤੇ ਬੇਨਤੀ ਕਰਦਾ ਹੁਣਾ ਕਦੇ ਵੀ ਉਹਦੀ ਕੀਤੀ ਤੇ ਕਤਰਖ ਨਾ ਕਰੋ। ਜੋ ਤਦ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜੋ ਉਹ ਕਰਦਾ ਬਸ ਉਹਦੀ ਮੌਜ ਹੈ, ਆਨੰਦ ਹੈ। ਕਹਿੰਦੇ ਉਹ ਟਿੱਬਿਆਂ ਦੇ ਵਿੱਚ ਤੁਰੇ ਜਾਣ ਤੇ ਆ ਦਵਾਣੇ ਜਿਨ੍ਹਾਂ ਨੂੰ ਮਤੀਰੇ ਆਪਾਂ ਕਹਿ ਦਿੰਨੇ, ਮਤੀਰਿਆਂ ਦੀ ਵੱਲ ਲੱਗੀ। ਕਹਿੰਦੇ ਜਦੋਂ ਮਤੀਰੇ ਦੀ ਵੱਲ ਵੇਖੀ, ਮਤੀਰੇ ਨੂੰ ਹੱਥ ਫੜ ਕੇ ਚੁੱਕਿਆ, ਹੱਥ ਪਾ ਕੇ ਕਹਿੰਦਾ ਇਹ ਰੱਬ ਵੇਖ ਕਿੱਡਾ ਪਾਗਲ ਆ, ਕਹਿੰਦਾ ਨਿੱਕੀ ਜੀ ਵੱਲ ਤੇ ਐਡਾ ਵੱਡਾ ਮਤੀਰਾ ਲਾਇਆ, ਨਿੱਕੀ ਜੀ ਵੱਲ ਨੂੰ। ਤੁਰਿਆ ਜਾਵੇ, ਸੋਚਦਾ ਜਾਵੇ, ਕਹਿੰਦਾ ਯਾਰ ਛੋਟੀ ਜੀ ਵੱਲ ਤੇ ਐਡਾ ਵੱਡਾ ਮਤੀਰਾ ਲਾਤਾ ਵੱਲ ਨੂੰ, ਰੱਬ ਨੂੰ ਵੀ ਕੋਈ ਚੱਜ ਦਾ ਕੰਮ ਨਹੀਂ ਆਉਂਦਾ। ਤੇ ਫਿਰ ਕਹਿੰਦੇ ਤੁਰਿਆ ਗਿਆ, ਤੁਰਿਆ ਗਿਆ ਤੇ ਗਰਮੀ ਦੇ ਦਿਨ ਸੀ, ਜਾਮਣ ਦਾ ਦਰਖਤ ਲੱਗਾ ਹੋਇਆ ਸੀ, ਉਹਦੇ ਥੱਲੇ ਜਾ ਕੇ ਪੈ ਗਿਆ। ਤੇ ਜਦੋਂ ਪਿਆ ਨਾ, ਥੋੜੀ ਜਿਹੀ ਨੀਂਦ ਆਈ ਤੇ ਉੱਪਰ ਨਿਗਾਹ ਮਾਰਦਾ, ਨਿੱਕੀਆਂ ਨਿੱਕੀਆਂ ਜਾਮਣਾਂ ਲੱਗੀਆਂ ਨੇ। ਕਹਿੰਦਾ ਓਏ ਰੱਬ ਕਿੱਡਾ ਪਾਗਲ, ਕਹਿੰਦਾ ਮਤੀਰਾ ਨਿੱਕੀ ਜੀ ਵੱਲ ਨੂੰ ਲਾਇਆ, ਐਡਾ ਵੱਡਾ ਕਹਿੰਦਾ ਜਾਮਣ ਦਾ ਦਰਖਤ ਤੇ ਨਿੱਕੀਆਂ ਨਿੱਕੀਆਂ ਜਾਮਣਾਂ ਲਾਈਆਂ।
ਤੇ ਪਿਆਰਿਓ, ਓਨੇ ਚਿਰ ਨੂੰ ਇੱਕ ਜਾਮਣ ਟੁੱਟ ਕੇ ਨੱਕ ਤੇ ਆ ਕੇ ਵੱਜੀ। ਉਦੋਂ ਹੀ ਸਮਝ ਆ ਗਈ, ਉਹ ਕਹਿੰਦਾ ਇੱਥੇ ਮਤੀਰਾ ਹੁੰਦਾ ਤਾਂ ਮੇਰਾ ਹੁਣੇ ਹੀ ਭੋਗ ਪੈ ਜਾਣਾ ਸੀ। ਗੱਜ ਕੇ ਆਖੋ ਸਤਨਾਮ। ਇਸ ਕਰਕੇ ਜੋ ਮਾਲਕ ਕਰਦਾ ਉਹ ਚੰਗਾ ਕਰਦਾ ਪਿਆਰਿਓ। ਜੇ ਆਪਾਂ ਨੂੰ ਇੱਥੇ ਬਹਾਇਆ ਨਾ, ਕੋਈ ਨਾ ਕੋਈ ਉਹਦਾ ਹੁਕਮ ਆ, ਕੋਈ ਨਾ ਕੋਈ ਉਹਦੀ ਰਜ਼ਾ। ਅੱਜ ਕੁਝ ਨਾ ਕੁਝ ਪੱਲੇ ਬੰਨ੍ਹ ਕੇ ਲੈ ਕੇ ਜਾਈਏ। 2 ਮਿੰਟ, 4 ਮਿੰਟ, 5 ਮਿੰਟ ਸੋਹੰਗ ਸੋਹੰਗ ਹਰ ਹਰ ਸੋਹੰਗ ਦਾ, ਵਾਹਿਗੁਰੂ ਦਾ ਜਾਪ ਕਰਿਆ ਕਰੋ ਜਿੰਨਾ ਵੀ ਟਾਈਮ ਮਿਲੇ। ਬੇਸ਼ੱਕ ਇੰਸਟਾਗ੍ਰਾਮ, ਫੇਸਬੁੱਕ ਬੜਾ ਕੁਝ ਆਪ ਜੀ ਵੇਹਨੇ ਹੋ, ਚਲਾਉਨੇ ਹੋ, ਸਾਰਾ ਕੁਝ ਵੇਖਣਾ ਜ਼ਰੂਰੀ ਆ। ਸਮਾਜ ਦੀ ਐਕਟੀਵਿਟੀ ਬਾਰੇ ਸਾਨੂੰ ਪਤਾ ਲੱਗਣਾ ਚਾਹੀਦਾ, ਪਰ ਰੱਬ ਦੇ ਨਾਲ ਵੀ ਜੁੜੀਏ। ਸਾਰਾ ਕੁਝ ਜਦੋਂ ਬੰਦਾ ਚਲਿਆ ਜਾਂਦਾ ਨਾ, ਫੇਸਬੁੱਕ ਦੀਆਂ ਡੀਪੀਆਂ ਲੱਗੀਆਂ, WhatsApp ਦੀਆਂ, ਇੰਸਟਾਗ੍ਰਾਮ ਦੀਆਂ ਡੀਪੀਆਂ ਲੱਗੀਆਂ, ਉਵੇਂ ਹੀ ਰਹਿ ਜਾਂਦੀਆਂ ਨੇ ਵੀਡੀਓ ਪਾਈਆਂ। ਹੁਣ ਕੱਲ੍ਹ ਜਵੰਦਾ ਵੀਰ ਗਿਆ ਨਾ, ਤੇ ਬੇਨਤੀ ਕਰਦਾ ਹੁੰਨਾ, ਇੱਥੇ ਹੀ ਰਹਿ ਜਾਂਦੀਆਂ ਨੇ। ਇਸ ਕਰਕੇ ਪਿਆਰਿਓ, ਅਸੀਂ ਭਜਨ ਕਰਨ ਵਾਸਤੇ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ, ਤਜ ਅਭਿਮਾਨ ਲੇਹੋ ਮਨ ਮੋਲ, RAM ਨਾਮ ਹਿਰਦੇ ਮੈਂ ਤੇ ਜਿਹੜੀ ਵਸਤੂ ਦੀ ਪ੍ਰਾਪਤੀ ਵਾਸਤੇ ਆਏ, ਜਪਣ ਵਾਸਤੇ ਆਏ, ਜਪਣਾ ਸ਼ੁਰੂ ਕਰੀਏ।
ਤੋਲ।
ਸਾਰੀਆਂ ਸੰਗਤਾਂ ਦਾ ਅਖੀਰ ਦੇ ਵਿੱਚ ਧੰਨਵਾਦ। ਮੇਰਾ ਛੋਟਾ ਵੀਰ ਸ਼੍ਰੀ ਅਜੇ ਕੁਮਾਰ ਜੀ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਬੜਾ ਮਨ 'ਚ ਚਾਅ ਸੀ, ਕਹਿੰਦੇ ਬਾਬਾ ਜੀ ਤੁਹਾਨੂੰ ਬੁਲਾਉਣਾ ਜ਼ਰੂਰ ਆ। ਮੇਰੇ ਕੋਲੇ ਟਾਈਮ ਦੀ ਕਮੀ ਹੈ, ਕਿਉਂਕਿ ਸਾਰੇ ਦੀਵਾਨ ਤਕਰੀਬਨ ਬਾਹਰ ਜਾਣ ਤੋਂ ਪਹਿਲਾਂ ਪਹਿਲਾਂ ਦਿੱਤੇ ਹੋਏ ਨੇ ਟਾਈਮ ਸੰਗਤਾਂ ਨੂੰ, ਜਿੱਥੇ ਜਿੱਥੇ ਵੀ ਪਹੁੰਚਣਾ ਹੁੰਦਾ ਹੈ, ਤੇ ਧਿਆਨ ਦੇਣਾ। ਤੇ ਸੋ ਇਹਨਾਂ ਦੇ ਹੁਕਮ ਨੂੰ ਮੰਨਦਾ ਹੋਇਆ ਮੈਂ ਹਾਜ਼ਰੀ ਭਰਨ ਵਾਸਤੇ ਪਹੁੰਚਿਆ। ਅੱਜ ਦੇ ਮੁਬਾਰਕ ਦਿਨ ਦੀਆਂ ਮਾਤਾ ਨਰਿੰਦਰ ਕੌਰ ਹੋਣਾਂ ਨੂੰ ਲੱਖ ਲੱਖ ਮੁਬਾਰਕਾਂ। ਗੁਰੂ ਕੇ ਵਜ਼ੀਰਾਂ ਦਾ ਧੰਨਵਾਦ। ਸਭ ਤੋਂ ਵੱਧ ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਹੜੇ ਕਿਰਪਾ ਦਾ ਮੇਘ ਵਰਸਾ ਰਹੇ ਨੇ। ਅੱਜ ਦਾ ਸਮਾਗਮ ਦਾਸ ਦਾ YouTube channel ਹੈ Baba Jaspal Singh Lallean Wale, Baba Jaspal Singh YouTube ਤੇ ਆਪ ਜੀ ਸਰਚ ਕਰਕੇ ਅੱਜ ਦੇ ਦੀਵਾਨ ਦਾ ਆਨੰਦ ਮਾਣ ਸਕਦੇ ਹੋ। ਫੇਸਬੁੱਕ ਪੇਜ ਹੈ Baba Jaspal Singh Lallean Wale, Instagram page ਹੈ Baba Jaspal Singh Lallean Wale। ਆਪ ਜੀ ਕੀਰਤਨ ਦੀਵਾਨਾਂ ਦਾ ਆਨੰਦ ਮਾਣ ਸਕਦੇ ਹੋ। ਕੰਟੈਕਟ ਨੰਬਰ ਵੀ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਪਿਆ, ਜਦੋਂ ਮਰਜ਼ੀ ਆਪ ਜੀ ਬਚਨ ਕਰਨੇ ਹੋਣ ਫੋਨ ਤੇ ਗੱਲਬਾਤ ਵੀ ਕਰ ਸਕਦੇ ਹੋ। ਸੋ ਸਾਊਂਡ ਵਾਲੇ ਵੀਰ ਦਾ ਧੰਨਵਾਦ ਤੇ ਵੀਡੀਓਗ੍ਰਾਫੀ ਵਾਲੇ ਵੀਰਾਂ ਦਾ ਧੰਨਵਾਦ ਕਰਦਾ। ਬਾਈ ਲਖਵਿੰਦਰ ਸਿੰਘ ਜੀ, ਬੂਟਾ ਸਿੰਘ ਜੀ, ਛੋਟੇ ਵੀਰ ਮੇਰੇ ਨਾਲ ਆਏ ਨੇ, ਜਿਹੜੇ ਹਰ ਇੱਕ ਦੀਵਾਨ ਨੂੰ ਰਿਕਾਰਡ ਕਰਦੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ।